ਅੱਜ ਦਾ ਪ੍ਰੋਗਰਾਮ।
ਮੇਰਾ ਨਾਮ ਨਵਚਰਨਪ੍ਰੀਤ ਹੈ। ਮੈਂ ਡੀਟੀਐਮ ਦੀ ਬਲਾਕ ਰਾਮਪੁਰਾ ਕਮੇਟੀ ਦੀ ਮੈਂਬਰ ਹਾਂ। ਅੱਜ ਸਾਡਾ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਅਧਿਆਪਕ ਜਥੇਬੰਦੀ ਡੀਟੀਐਫ ਵੱਲੋਂ ਪੰਜਾਬ ਸਰਕਾਰ ਦਾ ਜੋ ਚੋਣ ਵਾਅਦੇ ਕੀਤੇ ਸੀ ਪੰਜਾਬ ਸਰਕਾਰ ਨੇ, ਜੋ ਉਹਨਾਂ ਨੇ ਮਤਲਬ ਪੁਰਾਣੀ ਪੈਨਸ਼ਨ ਬਹਾਲੀ ਵਾਸਤੇ ਵਾਅਦਾ ਕੀਤਾ ਸੀ ਜਾਂ ਆਪਣੇ ਜਿਹੜੇ ਡੀਏ ਦੇ ਬਕਾਇਆ ਜਾਂ ਹੋਰ ਮੁਲਾਜ਼ਮਾਂ ਨਾਲ ਸੰਬੰਧਿਤ ਮੰਗਾਂ ਨੇ, ਇੱਕ ਤਾਂ ਸਾਡਾ ਅੱਜ ਦਾ ਪ੍ਰੋਗਰਾਮ ਹੈਗਾ ਉਹ ਗੱਲਾਂ ਯਾਦ ਕਰਵਾਉਣ ਵਾਸਤੇ ਵੀ 2.5 ਸਾਲ ਬੀਤ ਗਏ, ਚੋਣਾਂ ਨਵੀਆਂ ਆ ਗਈਆਂ, ਨਵੇਂ ਵਾਅਦੇ ਲੈ ਕੇ ਉਹ ਮੈਦਾਨ 'ਚ ਨਿੱਤਰਿਆ ਇਹ ਚੋਣਾਂ ਦੇ ਮੈਦਾਨ 'ਚ, ਪਰ ਪਿਛਲੀਆਂ ਗੱਲਾਂ ਦੇ ਬਾਰੇ ਇੱਕ ਵੀ ਸ਼ਬਦ ਨਹੀਂ ਉਹ ਬੋਲ ਰਹੇ। ਦੂਜਾ, ਇਸ ਸਮੇਂ ਦੇ ਵਿੱਚ ਕਿਉਂਕਿ ਇਕੱਲੇ ਪੰਜਾਬ ਸਰਕਾਰ ਨਹੀਂ ਜਾਂ ਐਂ ਕਹਿ ਲਓ ਵੀ ਇਕੱਲੀ ਆਮ ਆਦਮੀ ਪਾਰਟੀ ਨਹੀਂ, ਸਾਰੀਆਂ ਪੋਲੀਟੀਕਲ ਪਾਰਟੀਆਂ, ਚਾਹੇ ਭਾਜਪਾ, ਚਾਹੇ ਕਾਂਗਰਸ, ਚਾਹੇ ਕੋਈ ਇੰਡੀਆ ਗੱਠਜੋੜ ਆ, ਚਾਹੇ ਅਕਾਲੀ ਦਲ ਹੈ, ਸਾਰੇ ਫੇਰ ਲੋਕਾਂ ਕੋਲੇ ਵੋਟਾਂ ਵਾਸਤੇ, ਵੋਟਾਂ ਮੰਗਣ ਵਾਸਤੇ ਤੁਰੇ ਹੋਏ ਨੇ। ਪਰ ਅਸੀਂ ਯਾਨੀ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡਾ ਜੋ ਮੰਤਵ ਹੈ, ਇਹ ਸਵਾਲ ਕਰਨ ਦਾ ਮੰਤਵ ਹੈ ਵੀ ਜਿਹੜੀਆਂ ਗੱਲਾਂ ਲੋਕਾਂ ਦੇ ਪੱਖ 'ਚ ਜਾਂਦੀਆਂ ਨੇ, ਜਿਹੜੀਆਂ ਨੀਤੀਆਂ ਲੋਕਾਂ ਦੇ ਪੱਖ 'ਚ ਜਾਂਦੀਆਂ ਨੇ ਜਾਂ ਜਿਹੜੀਆਂ ਨੀਤੀਆਂ ਨੇ ਲੋਕਾਂ ਤੋਂ ਜਿਹੜੇ ਉਹਨਾਂ ਦੇ ਮਿਲੇ ਹੋਏ ਹੱਕ ਆ ਉਹ ਖੋਹੇ ਨੇ, ਉਹਨਾਂ ਨੀਤੀਆਂ ਬਾਰੇ ਪੋਲੀਟੀਕਲ ਪਾਰਟੀਆਂ ਬਿਲਕੁਲ ਵੀ ਮੂੰਹ ਨਹੀਂ ਖੋਲ੍ਹ ਰਹੀਆਂ। ਜਿਵੇਂ ਜੋ ਵੀ ਇਹਨਾਂ ਦਾ ਏਜੰਡਾ ਹੈ, ਜਿਵੇਂ ਪੁਰਾਣੀ ਪੈਨਸ਼ਨ ਬਹਾਲੀ ਵਾਲੀ ਗੱਲ ਹੈ ਵੀ ਕਿਉਂ ਨਹੀਂ ਭਲਾ ਪੁਰਾਣੀ ਪੈਨਸ਼ਨ ਬਹਾਲ ਕਰ ਰਹੇਗੇ, ਜਾਂ ਸਾਨੂੰ ਠੇਕਾ ਭਰਤੀ ਕਿਉਂ ਸਰਕਾਰੀ ਮਹਿਕਮੇ ਵਿੱਚ ਸ਼ੁਰੂ ਕੀਤੀ ਹੋਈ ਹੈ, ਜਾਂ ਜਿਹੜੇ ਪਹਿਲਾਂ ਠੇਕੇ 'ਤੇ ਭਰਤੀ ਕੀਤੇ ਹੋਏ ਆ ਉਹਨਾਂ ਨੂੰ ਰੈਗੂਲਰ ਕਿਉਂ ਨਹੀਂ ਕੀਤਾ ਜਾ ਰਿਹਾ। ਇਹ ਸਾਰੀਆਂ ਗੱਲਾਂ ਦਾ ਮਕਸਦ ਹੈ ਜਿਹੜਾ ਉਹ ਅਸਲ 'ਚ ਨਿੱਜੀਕਰਨ ਦੀਆਂ ਪਾਲਿਸੀਆਂ ਲਾਗੂ ਕਰਨ ਦਾ ਮਕਸਦ ਹੈ। ਸਾਰੀਆਂ ਸਰਕਾਰਾਂ ਨੇ ਪਹਿਲਾਂ ਜ਼ੋਰਦਾਰ ਢੰਗ ਨਾਲ ਨਿੱਜੀਕਰਨ ਲਾਗੂ ਕੀਤਾ, ਇਹ ਵੀ ਉਸੇ ਰਾਹ 'ਤੇ ਤੁਰੇ ਹੋਏ ਨੇ। ਭਾਜਪਾ ਵੀ ਇਸੇ ਰਾਹ 'ਤੇ ਆ, ਅਕਾਲੀ ਵੀ ਇਸੇ ਰਾਹ 'ਤੇ ਸੀ ਅਤੇ ਕਾਂਗਰਸ ਵੀ ਇਸੇ ਰਾਹ 'ਤੇ ਆ, ਆਮ ਆਦਮੀ ਪਾਰਟੀ ਵੀ ਇਸੇ ਰਾਹ 'ਤੇ ਆ। ਕਿਸੇ ਨੇ ਵੀ ਆਪਦੇ ਚੋਣ ਏਜੰਡੇ ਦੇ ਵਿੱਚ ਨਿੱਜੀਕਰਨ ਦੀਆਂ ਨੀਤੀਆਂ ਵਾਪਸ ਲੈਣ ਦੀ ਗੱਲ ਨਹੀਂ ਕੀਤੀ, ਜਿਹਦੇ ਕਰਕੇ ਅਸੀਂ ਯਾਨੀ ਕਿ ਸਾਰੀਆਂ ਮਤਲਬ ਸਾਡੀ ਜਥੇਬੰਦੀ ਵੱਲੋਂ ਫੈਸਲਾ ਕੀਤਾ ਵੀ ਇਹਨਾਂ ਦਿਨਾਂ ਦੇ ਵਿੱਚ ਜਦੋਂ ਚੋਣ ਅਖਾੜਾ ਭਖਿਆ ਹੋਇਆ ਤਾਂ ਅਸੀਂ ਆਪਦੇ ਵੱਲੋਂ ਇਹ ਸਵਾਲ ਯਾਨੀ ਕਿ ਪੋਲੀਟੀਕਲ ਪਾਰਟੀਆਂ ਨੂੰ ਕਰਨੇ ਆ ਵੀ ਜੇ ਤੁਹਾਡੀਆਂ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਨਹੀਂ ਹੈਗੀਆਂ, ਜੇ ਤੁਹਾਡੀ ਚੋਣ ਮੈਨੀਫੈਸਟੋ ਦੇ ਵਿੱਚ 12 ਘੰਟੇ ਕੰਮ ਦਿਹਾੜੀ ਦੇ ਨੋਟੀਫਿਕੇਸ਼ਨ ਰੱਦ ਕਰਨ ਦੀ ਗੱਲ ਨਹੀਂ ਹੈਗੀ, ਜੇ ਤੁਹਾਡੇ ਚੋਣ ਮੈਨੀਫੈਸਟੋ ਦੇ ਵਿੱਚ WTO 'ਚੋਂ ਬਾਹਰ ਆਉਣ ਦੀ ਗੱਲ ਨਹੀਂ ਹੈਗੀ, ਜੇ ਤੁਹਾਡੇ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਇਹ ਕਾਰਪੋਰੇਟ ਪੱਖੀ ਨੀਤੀਆਂ ਬਣਾਉਣ ਦੀ ਜਾਂ ਕਾਰਪੋਰੇਟ ਪੱਖੀ ਵਿਕਾਸ ਮਾਡਲ ਨੂੰ ਰੱਦ ਕਰਨ ਦੀ ਗੱਲ ਨਹੀਂ ਹੈਗੀ ਤੇ ਕਿਸਾਨਾਂ ਦੀ ਜ਼ਿੰਦਗੀ ਖੁਸ਼ਹਾਲ ਕਰਨ ਦੀ ਗੱਲ ਨਹੀਂ ਹੈਗੀ, ਮਤਲਬ ਕਿ ਸਾਰੀ ਸਾਰੀ ਲੁਕਾਈ ਵਾਸਤੇ ਤੁਹਾਡੇ ਵਾਸਤੇ ਕੋਈ ਉਹਨਾਂ ਦੇ ਪੱਖ ਦਾ ਕੋਈ ਕਾਨੂੰਨ ਜਾਂ ਕੋਈ ਉਹੋ ਜਿਹੀ ਪਾਲਿਸੀ ਨਹੀਂ ਹੈਗੀ, ਫਿਰ ਤੁਸੀਂ ਵੋਟਾਂ ਕਿਹੜੇ ਮੂੰਹ ਨਾਲ ਮੰਗਣ ਆਉਂਦੇ ਹੋ? ਜੋ ਲੋਕਾਂ ਨੂੰ ਰੁਜ਼ਗਾਰ ਮਿਲੇ, ਇੱਥੇ ਖੇਤੀ ਮੁਨਾਫਾ ਮੁਖੀ ਹੋਵੇ, ਇੱਥੇ ਮਜ਼ਦੂਰਾਂ ਦੀ ਦੇ ਰੁਜ਼ਗਾਰ ਦੀ ਗਰੰਟੀ ਹੋਵੇ, ਇੱਥੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਮਿਲਣ, ਇੱਥੇ ਸਿੱਖਿਆ ਸਹੂਲਤਾਂ ਮਤਲਬ ਘੱਟ ਖਰਚੇ 'ਤੇ ਹੋਣ, ਨਿੱਜੀ ਜਿਹੜੀ ਹੈਗੀ ਆ ਐਜੂਕੇਸ਼ਨ ਹੈਗੀ ਉਹ ਨਿੱਜੀ ਹੱਥਾਂ 'ਚ ਨਾ ਜਾਂਦੀ ਹੋਵੇ, ਇਹ ਕਿਸੇ ਵੀ ਮਤਲਬ ਚੋਣ ਪਾਰਟੀ ਦਾ ਮੈਨੀਫੈਸਟੋ ਨਹੀਂ ਕਹਿ ਰਿਹਾ ਹੈਗਾ। ਇਹ ਸਵਾਲ ਅੱਜ ਅਸੀਂ ਜਿਹੜੀ ਕਿ ਕਰਨਾ ਚਾਹੁੰਦੇ ਹਾਂ।
ਇੱਕ ਮੁਲਾਜ਼ਮ ਜਥੇਬੰਦੀਆਂ ਨੇ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਸਹਿਯੋਗ ਦਿੱਤਾ, ਲੱਗਦਾ ਕਿਤੇ ਨਾ ਕਿਤੇ ਇਸ ਮਾਮਲੇ 'ਚ ਗਲਤੀ ਹੋਈ ਹੈ?
ਦੇਖੋ, ਜੋ ਅਸੀਂ ਤਾਂ ਆਪਦੀ ਜਥੇਬੰਦੀ ਵੱਲੋਂ ਉਦੋਂ ਵੀ ਇਹੀ ਗੱਲ ਕਹਿੰਦੇ ਸੀ ਵੀ ਚਾਹੇ ਕੋਈ ਵੀ ਆ ਜਾਏ ਇੱਥੇ, ਚਾਹੇ ਕੋਈ ਇਨਕਲਾਬ ਦਾ ਨਾਅਰਾ ਲਾ ਕੇ ਆ ਜਾਏ, ਚਾਹੇ ਕੋਈ ਭਗਤ ਸਿੰਘ ਦੀ ਫੋਟੋ ਲੈ ਕੇ ਆ ਜਾਏ, ਚਾਹੇ ਕੋਈ ਅੰਬੇਦਕਰ ਦੀ ਫੋਟੋ ਲੈ ਕੇ ਆ ਜਾਏ, ਪਰ ਜਿੰਨਾ ਚਿਰ ਉਹ ਨੀਤੀਆਂ ਤੇ ਗੱਲ ਨਹੀਂ ਕਰਦੇ, ਨੀਤੀਆਂ ਬਦਲਣ ਦੀ ਗੱਲ ਨਹੀਂ ਕਰਦੇ, ਜਿੰਨਾ ਚਿਰ ਉਹ ਕਾਰਪੋਰੇਟਾਂ ਦੇ ਪੱਖ ਤੋਂ ਉਲਟ ਲੋਕਾਂ ਦੇ ਪੱਖ ਦੀਆਂ ਨੀਤੀਆਂ ਦਾ ਕੋਈ ਠੋਸ ਨਕਸ਼ਾ ਨਹੀਂ ਪੇਸ਼ ਕਰਦੇਗੇ। ਉਹਦੇ ਨਕਸ਼ੇ ਦਾ ਮਤਲਬ ਇਹ ਹੈ ਵੀ ਜੋ ਤੁਹਾਡੇ ਕੋਲੇ ਬਜਟ ਆ, ਜੋ ਤੁਹਾਡੇ ਕੋਲੇ ਧਨ ਆ ਖਜ਼ਾਨੇ ਦੇ ਵਿੱਚ, ਉਹ ਧਨ ਤੁਸੀਂ ਕਿੱਧਰ ਨੂੰ ਦੇਣਾ? ਤੁਸੀਂ ਲੋਕਾਂ ਨੂੰ ਦੇਣਾ ਕਿ ਤੁਸੀਂ ਕਾਰਪੋਰੇਟਾਂ ਨੂੰ ਰਿਆਇਤਾਂ ਦੇਣੀਆਂ ਨੇ, ਉਹਨਾਂ ਨੂੰ ਛੋਟਾਂ ਦੇਣੀਆਂ ਨੇ, ਉਹਨਾਂ ਨੂੰ ਆਵਾਜ਼ਾਂ ਮਾਰਨੀਆਂ ਨੇ ਵੀ ਤੁਸੀਂ ਆਓ ਇੱਥੇ, ਕਿਰਤ ਸਸਤੀ ਹੈ ਲੋਕਾਂ ਦੀ, ਉਹ ਲੁੱਟ ਕੇ ਲੈ ਜਾਓ, ਤੁਹਾਨੂੰ ਜ਼ਮੀਨਾਂ ਸਸਤੀਆਂ ਦੇਵਾਂਗੇ। ਇੱਥੋਂ ਤੱਕ ਕਿ ਇਹ ਗਰੰਟੀਆਂ ਦੇਣ ਤੱਕ ਗਏ ਨੇ ਇਹ ਸਿਆਸੀ ਪਾਰਟੀਆਂ ਵਾਲੇ ਵੀ ਜਿਹੜਾ ਇੱਥੇ ਵਿਰੋਧ ਕਰਦੇ ਨੇ ਲੋਕ, ਜਦੋਂ ਉਹਨਾਂ ਦੀ ਲੁੱਟ ਹੁੰਦੀ ਹੈ ਕਿਸੇ ਵੀ ਪੱਧਰ ਤੇ, ਵੀ ਉਹ ਵਿਰੋਧ ਨੂੰ ਰੋਕਣ ਵਾਸਤੇ ਗਰੰਟੀਆਂ ਕਰਨ ਤੱਕ ਗਏ ਨੇ। ਫਿਰ ਅਸੀਂ ਤਾਂ ਉਦੋਂ ਵੀ ਇਹੀ ਗੱਲ ਕਹਿੰਦੇ ਸੀ ਵੀ ਇੱਥੋਂ ਕੁਛ ਨਹੀਂ ਨਿਕਲਣ ਵਾਲਾ, ਕਿਉਂਕਿ ਉਹਨਾਂ ਨੇ ਇਸ ਪੱਧਰ ਦੀ ਕੋਈ ਗੱਲ ਨਹੀਂ ਕੀਤੀ, ਸਿਰਫ
ਦੇਸ਼ ਪ੍ਰਸਤੀ ਦੀ।
ਬਿਲਕੁਲ ਜੀ, ਅਸੀਂ ਤਾਂ ਪਹਿਲਾਂ ਹੀ ਇਹ ਗੱਲ ਕਹੀ ਹੈ ਵੀ ਲੋਕਾਂ ਦੇ ਪੱਖ ਦਾ ਕਾਨੂੰਨ ਹੈ ਹੀ ਨਹੀਂ, ਸਗੋਂ ਦੀ ਜਿਹੜੀਆਂ ਚੀਜ਼ਾਂ ਮਿਲਦੀਆਂ ਸੀ ਪਹਿਲਾਂ, ਪੁਰਾਣੀ ਪੈਨਸ਼ਨ ਮਿਲਦੀ ਰਹੀ ਹੈ 2004 ਤੋਂ ਪਹਿਲਾਂ ਤੱਕ ਮੁਲਾਜ਼ਮਾਂ ਨੂੰ, ਉਹ ਪੈਨਸ਼ਨ ਉਹਨਾਂ ਨੇ ਬੰਦ ਕੀਤੀ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਉਹਨਾਂ ਦੀਆਂ ਨੀਤੀਆਂ ਹੈ ਹੀ ਕਾਰਪੋਰੇਟਾਂ ਦੇ ਪੱਖ ਦੀਆਂ, ਨਿੱਜੀਕਰਨ ਦੀਆਂ ਨੀਤੀਆਂ ਨੇ। 1992 ਤੋਂ ਬਾਅਦ ਜੋ ਉਹਨਾਂ ਨੇ ਯਾਨੀ ਕਿ ਇੱਥੋਂ ਦਾ ਸਿਸਟਮ ਨੂੰ ਬਦਲ ਲਿਆ, ਇੱਥੋਂ ਦੀਆਂ ਆਰਥਿਕ ਨੀਤੀਆਂ ਬਦਲ ਲਈਆਂ ਵੀ ਕਿੱਧਰਲੇ ਪਾਸੇ ਨੂੰ। ਪਹਿਲਾਂ ਲੋਕ ਭਲਾਈ ਵਾਲਾ ਮਤਲਬ ਉਹਨਾਂ ਦਾ ਸੀਗਾ, ਇੱਕ ਨਾਅਰਾ ਸੀਗਾ ਵੀ ਅਸੀਂ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਾਂਗੇ। ਹੁਣ ਉਹ ਨਾਅਰਾ ਬਦਲ ਗਿਆ ਉਹਨਾਂ ਦਾ, ਹੁਣ ਉਹਨਾਂ ਨੇ ਕਾਰਪੋਰੇਟਾਂ ਨੂੰ ਹੀ ਦੇਣਾ ਸਾਰਾ ਕੁਛ, ਕਿਸੇ ਬਹਾਨੇ ਦੇ ਦੇਣ। ਜੇ ਅਸੀਂ ਤਾਂ ਪਹਿਲਾਂ ਹੀ ਇਹ ਗੱਲ ਕਹਿ ਰਹੇ ਹਾਂ, ਜਥੇਬੰਦੀ ਸਾਡੀ DTF ਪਹਿਲੇ ਦਿਨ ਤੋਂ, ਜਿੱਦਣ ਤੋਂ ਚਾਹੇ ਆਮ ਆਦਮੀ ਪਾਰਟੀ ਮਤਲਬ ਲਾਰੇ ਲਾ ਕੇ ਆਈ ਹੈ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਆਈ ਹੈ, ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਉਹਨਾਂ ਦੀਆਂ ਨੀਤੀਆਂ ਨਹੀਂ ਜਿੰਨਾ ਚਿਰ ਬਦਲਦੀਆਂ, ਇਹ ਦੂਹਰੀ ਨੀਤੀਆਂ ਰਹਿਣਗੀਆਂ ਹੀ। ਇਹ ਸਿਰਫ ਤੇ ਸਿਰਫ ਇੱਕੋ ਹੀ ਢੰਗ ਹੈ ਵੀ ਲੋਕ ਸੰਘਰਸ਼ ਕਰਨਗੇ, ਲੋਕ ਇਕੱਠੇ ਹੋਣਗੇ ਤਾਂ ਆਪਦੇ ਪੱਖ ਦਾ ਕੋਈ ਕਾਨੂੰਨ ਜਾਂ ਆਪਦੇ ਪੱਖ ਦੀਆਂ ਕੋਈ ਸਹੂਲਤਾਂ ਮਨਵਾ ਲੈਣਗੇ। ਜੇ ਲੋਕ ਯਾਨੀ ਕਿ ਨਹੀਂ ਉਹਨਾਂ ਦੀ ਝਾਕ ਰੱਖੀ ਰੱਖਣਗੇ ਤਾਂ ਲੋਕਾਂ ਦੇ ਮਸਲੇ ਹੱਲ ਨਹੀਂ ਹੋਣ ਲੱਗੇ।